ਬਾਈ ਬਣ ਕੇ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ ਬਣ ਕੇ ਕਿ ਕਿੰਨਾ ਕਿੰਨਾ ਦੇ ਘਰ ਦੇ ਹਾਲਾਤ ਇਹੋ ਜਿਹੇ ਆ, ਮਤਲਬ ਕਿ ਸਹੀ ਦੱਸਿਓ। ਕਿਵੇਂ ਮੰਨ ਕੇ ਚੱਲੋ ਬੰਦਿਆਂ ਦੀ ਵਧੀਆ ਆਪਸ 'ਚ ਇੱਕ ਦੂਜੇ ਨਾਲ ਹੈ ਨਾ, ਸਾਰਾ ਇੱਕ ਦੂਜੇ ਬਿਨਾਂ ਪੁੱਛੇ ਬਿਨਾਂ ਗੱਲ ਨਹੀਂ ਕਰਦੇ, ਪਰ ਜਿਹੜੀਆਂ ਘਰ ਦੀਆਂ ਬੁੜੀਆਂ ਹੈਗੀਆਂ ਉਹਨਾਂ ਦੇ ਆਪਸ 'ਚ ਇੰਨਾ ਕਲੇਸ਼ ਆ ਕਿ ਚੌਵੀ ਘੰਟੇ ਲੜਾਈ ਰਹਿੰਦੀ ਹੈ ਨਾ। ਅਤੇ ਬਈ ਮਤਲਬ ਕਿ ਤੁਸੀਂ ਫਿਰ ਉਦੋਂ ਬੰਦਾ ਕਿਵੇਂ ਹੈਂਡਲ ਕਰਦਾ ਯਾਰ, ਕਿ ਜਾਂ ਕਈ ਵਾਰੀ ਤੁਹਾਡਾ ਵੀ ਜਦੋਂ ਬੁੜੀਆਂ ਦੀ ਲੜਾਈ ਹੁੰਦੀ ਆ ਕਿ ਐਂ ਖਿਆਲ ਆਉਂਦਾ ਯਾਰ ਕਿ ਇਹ ਤਾਂ ਹਟਦੀਆਂ ਨਹੀਂ ਲੜਨੋਂ, ਕਿ ਸੁਸਾਈਡ ਕਰ ਲਈਏ ਆਪਾਂ ਜਾਂ ਕੋਈ ਹੋਰ ਕਦਮ ਚੱਕ ਲਈਏ, ਕਿ ਮਤਲਬ ਕਿ ਜਦੋਂ ਕੋਈ ਹੱਲ ਹੀ ਨਹੀਂ ਦਿੰਦਾ ਫਿਰ ਤੁਸੀਂ ਕੀ ਕਰਦੇ ਹੋ ਬਈ? ਕਿ ਜਦੋਂ ਬੁੜੀਆਂ ਇੰਨੀਆਂ ਲੜਨ ਲੱਗ ਜਾਣ ਘਰੇ, ਕਿ ਚੌਵੀ ਘੰਟੇ ਕਹਿੰਦੇ ਹੁੰਦੇ ਨਾ ਕਲੇਸ਼ ਲੈ ਲੈਂਦਾ ਬੰਦੇ ਨੂੰ। ਬਾਈ ਬਣ ਕੇ ਦੱਸਿਓ ਜ਼ਰੂਰ ਆਪਦੇ ਵਿਚਾਰ ਕਿ ਤੁਸੀਂ ਕਿਵੇਂ ਹੈਂਡਲ ਕਰਦੇ ਹੋ ਉਹਨਾਂ ਚੀਜ਼ਾਂ ਨੂੰ, ਕਿਉਂਕਿ ਜਿੱਥੇ ਦੋ ਭਾਂਡੇ ਕਹਿੰਦੇ ਖੜਕਦੇ ਆ, ਪਰ ਬਾਹਲੇ ਖੜਕਣ ਲੱਗ ਜਾਣ ਉਦੋਂ ਤੁਸੀਂ ਕੀ ਕਰਦੇ ਹੋ?